ਡਿਮਾਂਡ ਦੀ?
ਇਹਦੀ ਡਿਮਾਂਡ ਤਾਂ ਹੈਗੀ ਹੈ ਜੀ ਛੇ ਲੱਖ ਰੁਪਈਆ, ਬਾਕੀ ਸਮੇਂ ਤੇ ਜੀ ਹੋਊਗਾ ਜੀ tractor ਦਾ।
ਆ ਵੀ ਪਲੇਟਾਂ ਪਲੂਟਾਂ ਸਭ ਕੁ ਨਾਲ ਦੀਆਂ ਪਈਆਂ ਹਜੇ, ਬਾਕੀ ਕੰਪਨੀ ਰਿਕਾਰਡ ਨਾਲ ਚੱਲਿਆ।
ਹਾਂ ਹਾਂਜੀ, ਕੰਪਨੀ ਰਿਕਾਰਡ।
ਅੱਜ ਮਿੱਤਰੋ ਖੜੇ ਆ ਪਿੰਡ ਝੋਕ ਹਰੀਹਰ, ਪੰਜ tractor ਲੈ ਕੇ ਆਏ ਆ, ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਠੀਕ ਠਾਕ ਜੀ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਇਹ ਫਾਰਮ ਟਰੈਕ ਸੱਠ ਹੈ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਟੀ ਟਵੰਟੀ।
ਠੀਕ ਹੈ ਜੀ, ਟੀ ਟਵੰਟੀ ਦੋ ਹਜ਼ਾਰ ਉੱਨੀ ਮਾਡਲ ਆ,
ਹਾਂਜੀ, ਪੰਜਾਬ ਨੰਬਰ, ਪਹਿਲੇ ਨਾਮ ਜੀ।
ਪੰਜਾਬ ਦਾ tractor ਦਾ ਨੰਬਰ ਆ ਤੇ ਫਸਟ ਓਨਰ ਆ।
ਹਾਂਜੀ, ਫਸਟ ਓਨਰ ਦਾ।
ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ।
ਇਹਦੇ ਨਾਲ ਦੇ ਟਾਇਰ ਆ ਜੀ ਚਾਰੋਂ, ਪਿਛਲੇ ਟਾਇਰ ਅਪੋਲੋ ਦੇ ਆ, ਅਗਲੇ ਟਾਇਰ ਐਮ ਆਰ ਐਫ ਦੇ ਆ।
ਠੀਕ ਹੈ ਜੀ,
ਪਿਛਲੇ ਟਾਇਰ ਪਝੱਤਰ ਪੈਸੇ ਆ ਜੀ, ਅਗਲੇ ਹੈਗੇ ਜੀ ਪਚਾਸੀ ਤੋਂ ਨੱਬੇ ਪੈਸੇ ਜੀ।
ਠੀਕ ਆ ਬਾਈ ਜੀ।
ਹਾਂਜੀ।
ਪੰਜਾਬ ਨੰਬਰ ਆ, ਡਾਕੂਮੈਂਟ ਪੂਰੇ ਆ ਜੀ?
ਡਾਕੂਮੈਂਟ ਸਾਰੇ ਪੂਰੇ ਆ ਜੀ।
ਠੀਕ ਹੈ ਜੀ, ਡਾਕੂਮੈਂਟ ਕੰਪਲੀਟ ਆ, ਬਾਕੀ ਸਮਾਨ tractor ਨਾਲ ਪੂਰਾ।
ਫੱਟੀ, ਡੰਡਾ, ਛਤਰੀ, ਬੰਪਰ ਨਾਲ ਆ ਜੀ।
ਠੀਕ ਹੈ ਜੀ, ਸਾਰਾ ਸਮਾਨ ਨਾਲ ਆ, tractor 'ਚ ਕੋਈ ਕਮੀ ਨਹੀਂ ਬਾਕੀ।
ਕਿਸੇ ਮੈਣਾ ਹੀ ਸਰਵਿਸ ਤੋਂ ਤਿੱਕਰ ਹੋਈ ਵੀ ਆਦਾ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਠੀਕ ਆ, ਵਾਹ ਕੇ ਤਸੱਲੀ ਕਰਕੇ ਆਪਣੇ ਨਾਲ ਫੇਰ ਸੌਦਾ ਲਾਵੇ।
ਹਾਂਜੀ, ਝੋਟੇ ਗੇਅਰ ਵਾਲਾ ਜੀ।
ਝੋਟੇ ਗੇਅਰ ਵਾਲਾ।
ਹਾਂਜੀ।
ਠੀਕ ਹੈ ਜੀ, ਗੱਲ ਕਰੀਏ ਬਾਈ ਇਹਦੀ ਡਿਮਾਂਡ ਦੀ।
ਇਹਦੀ ਡਿਮਾਂਡ ਤਾਂ ਹੈਗੀ ਹੈ ਜੀ ਛੇ ਲੱਖ ਰੁਪਈਆ, ਬਾਕੀ ਸਮੇਂ ਤੇ ਜੀ।
ਛੇ ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਬਾਕੀ ਇਹ ਤੇ ਲੋਨ ਹੋ ਜਾਊਗਾ?
ਲੋਨ ਹੋ ਜਾਊਗਾ ਜੀ, ਚਾਰ ਸਾਢੇ ਚਾਰ ਲੱਖ ਰੁਪਈਆ ਲੋਨ ਇਹਦੇ ਤੇ ਹੋ ਜਾਊਗਾ ਜੀ।
ਠੀਕ ਆ ਵੀ ਮਤਲਬ ਸਵਾ ਕੁ ਲੱਖ ਰੁਪਈਆ ਦੇ ਕੇ tractor ਲਿਆ ਸਕਦੇ ਆ।
ਹਾਂਜੀ, ਸਵਾ ਕੁ ਲੱਖ ਰੁਪਈਆ ਦੇ ਕੇ tractor ਹੀ ਆ ਸਕਦਾ ਜੀ।
ਇੰਜਣ ਗੇਅਰ ਦਾ ਵਾਹ ਕੇ ਚਲਾ ਕੇ ਫੇਰ ਤੁਸੀਂ ਬਾਈਆਂ ਨਾਲ ਸੌਦਾ ਕਰ ਸਕਦੇ ਹੋ।
ਹਾਂ, ਇਹ ਚੱਲਿਆ ਰੀਜਨਲ ਤੇਰਾਂ ਸੌ ਘੰਟਾ tractor ਚੱਲਿਆ ਜੀ, ਆਦਾ ਮੀਟਰ ਚੈੱਕ ਕਰਾ।
ਕੰਪਨੀ ਰਿਕਾਰਡ ਨਾਲ?
ਹਾਂ, ਕੰਪਨੀ ਰਿਕਾਰਡ ਨਾਲ ਜੀ।
ਠੀਕ ਹੈ ਜੀ, ਕੰਪਨੀ ਰਿਕਾਰਡ ਨਾਲ ਤੇਰਾਂ ਸੌ ਘੰਟਾ tractor ਚੱਲਿਆ, ਬਾਕੀ ਪੂਰੀ ਗਾਰੰਟੀ ਆ ਇੰਜਣ ਗੇਅਰ ਦੀ, ਵਾਹ ਕੇ ਲਿਆ ਸਕਦੇ ਹੋ।
ਹਾਂਜੀ, ਗਰੰਟੀ ਹੈ ਜੀ।
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ। ਇਹ ਦੋ ਹਜ਼ਾਰ ਤੇ ਵੀਹ ਮਾਡਲ tractor ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ ਵੀਹ ਮਾਡਲ ਦਾ, ਨੰਬਰ ਪੰਜਾਹ ਵਾ।
ਹਾਂਜੀ। ਨੰਬਰ ਪੰਜਾਬ ਦਾ ਜੀ। ਇੰਜਣ, ਗੇਅਰ, ਲਿਫਟ, ਕਲੱਚ ਖੁੱਲੇ ਦੀ ਗਰੰਟੀ ਹੋਊਗੀ ਜੀ, ਫੁੱਲ ਮੀਟਰ ਖੁੱਲੇ ਦੀ ਗਰੰਟੀ ਹੋਊਗੀ ਜੀ।
ਠੀਕ ਆ। ਅੱਛਾ ਵੀ ਹਜੇ ਤਾਂ ਹੀ ਕਸਮ ਨਹੀਂ ਖੁੱਲਿਆ tractor ਦਾ, ਸਾਰਾ ਰੀਜਨਲ ਪਿਆ।
ਹਾਂਜੀ, ਕੁਛ ਨਹੀਂ ਖੁੱਲਿਆ ਜੀ, ਓਰੀਜਨਲ tractor ਹੈ ਜੀ। ਪਰ ਇੱਕ ਗੱਲ ਇਹ, ਕਿਸੇ ਨੇ ਸਪੈਸ਼ਲ ਮੰਗਾਇਆ ਸੀਗਾ ਜੀ ਪੁਰਾਣੇ ਚੁੱਲ੍ਹੇ ਵਾਲਾ, ਜੋ ਚਾਰ ਸਟਾਰ ਸਪੈਸ਼ਲ ਕਿਸੇ ਨੇ ਆਪ ਮੰਗਾਇਆ ਜੀ ਆਰਡਰ ਤੇ।
ਠੀਕ ਹੈ ਜੀ, ਠੀਕ ਆ, ਚਾਰ ਸਟਾਰ ਵਾਲਾ ਨਾਲੇ। ਠੀਕ ਆ।
ਇਹ ਵੀਹ ਮਾਡਲ tractor ਹੈ ਜੀ ਤੇ ਸਾਰਾ ਓਰੀਜਨਲ ਹੋਊਗਾ, ਕੋਈ ਕਲੱਚ ਵੀ ਨਹੀਂ ਖੁੱਲਾ ਹੋਊਗਾ ਜੀ tractor ਦਾ।
ਆ ਵੀ ਪਲੇਟਾਂ ਪਲੂਟਾਂ ਸਭ ਕੁਝ ਨਾਲ ਦੀਆਂ ਪਈਆਂ ਹਜੇ, ਬਾਕੀ ਕੰਪਨੀ ਰਿਕਾਰਡ ਨਾਲ ਚੱਲਿਆ।
ਹਾਂ ਹਾਂਜੀ। ਕੰਪਨੀ ਰਿਕਾਰਡ ਨਾਲ ਚੱਲਿਆ ਹੋਇਆ ਜੀ।
ਕਿੰਨੇ ਪੈਸੇ ਟਾਇਰ ਹੋਣਗੇ ਇਹਦੇ ਚਾਰੇ ਬਾਈ?
ਇਹਦੇ ਟਾਇਰ ਹੋਣਗੇ ਜੀ ਪਚਾਸੀ ਪਰਸੈਂਟ ਜੀ, ਚਾਰੇ ਟਾਇਰ ਪਚਾਸੀ ਪਰਸੈਂਟ ਹੈ ਜੀ।
ਚਾਰੇ। ਠੀਕ ਹੈ ਜੀ, ਚਾਰੇ ਟਾਇਰ ਪਚਾਸੀ ਪਰਸੈਂਟ ਆ, ਪੀ ਬੀ ਉਣਹੱਤਰ ਨੰਬਰ ਆ ਜੀ ਪੰਜਾਬ ਦਾ, ਬਾਗੇ ਪੁਰਾਣੇ ਦਾ।
ਹਾਂਜੀ, ਬਾਘੇ ਪੁਰਾਣੇ ਦਾ ਨੰਬਰ ਹੈ ਜੀ। ਹਾਂਜੀ।
ਸਮਾਨ ਇਸ tractor ਨਾਲ ਵੀ ਪੂਰਾ ਹੀ ਆ।
ਹਾਂਜੀ, ਇਹਦੇ ਤੇ ਲੋਨ ਵੀ ਜੇ ਲੋੜ ਪਵੇ ਤਾਂ ਲੋਨ ਵੀ ਹੋ ਜਾਊਗਾ ਜੀ ਇਹਦੇ ਤੇ।
ਠੀਕ ਹੈ ਜੀ, ਲੋਨ ਵੀ ਹੋ ਜਾਊਗਾ।
ਹਾਂਜੀ।
ਬਾਕੀ tractor 'ਚ ਕੋਈ ਕਮੀ ਪੇਸ਼ੀ ਨਹੀਂ। ਵਾਹ।
ਹਾਂਜੀ, ਆਦਾ ਵਾਹ ਕੇ ਦਸ ਘੰਟੇ ਤਸੱਲੀ ਕਰਕੇ ਲਿਆ ਸਕਦਾ ਜੀ।
ਠੀਕ ਹੈ ਜੀ, ਵਾਹ ਕੇ ਚਲਾ ਕੇ ਤਸੱਲੀ ਕਰਕੇ tractor ਲਿਆ ਸਕਦੇ ਹੋ।
ਚੌਦਾਂ ਦੇ ਟਾਇਰਾਂ ਵਾਲਾ ਜੀ,
ਚੌਦਾਂ ਦੇ ਟਾਇਰਾਂ ਵਾਲਾ tractor ਆ, ਸਮਾਨ ਪੂਰਾ, ਡੰਡਾ ਫੱਟੀ ਛਤਰੀ, ਇੰਜਨ ਗੇਅਰ ਦਾ ਪੂਰਾ ਚੰਗਾ, ਪੰਜਾਬ ਨੰਬਰ ਆ।
ਪੂਰਾ ਚੰਗਾ ਜੀ, ਪੰਜਾਬ ਨੰਬਰ ਹੈ ਜੀ।
ਤੇ ਡਿਮਾਂਡ ਦੀ ਗੱਲ ਕਰੀਏ ਬਾਈ?
ਇਹਦੀ ਡਿਮਾਂਡ ਆਈ ਛੇ ਲੱਖ ਦਸ ਹਜ਼ਾਰ ਰੁਪਈਆ ਜੀ।
ਛੇ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਕਰ ਦੋਗੇ ਮੌਕੇ ਤੇ?
ਹਾਂਜੀ, ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੈ ਜੀ, ਮੌਕੇ ਤੇ ਫੁੱਲ ਮਾਨਤਾਨ ਹੋਊਗਾ। ਬਾਕੀ ਲੋਨ ਹੋ ਜਾਊਗਾ ਪੰਜ ਲੱਖ ਦਾ?
ਲੋਨ ਵੀ ਹੋ ਜਾਊਗਾ ਜੀ, ਹੋ ਜਾਊਗਾ ਲੋਨ ਵੀ ਹੋ ਜਾਊਗਾ।
ਪੰਜ ਲੱਖ ਦਾ ਲੋਨ ਹੋ ਜਾਊਗਾ, ਮਤਲਬ ਸਾਰੇ tractor ਲੱਖ ਸਵਾ ਲੱਖ ਰੁਪਈਆ ਦੇ ਕੇ ਲਿਆ ਸਕਦੇ ਹੋ।
ਹਾਂਜੀ।
ਠੀਕ ਹੈ ਜੀ। ਇੱਧਰ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ,
ਹਾਂਜੀ, ਇਹ ਦੋ ਹਜ਼ਾਰ ਤੇ ਵੀਹ ਮਾਡਲ tractor ਹੈ ਜੀ। ਕਿਤੇ ਇਹ ਜੈਨੂਅਨ tractor, ਇਹ ਵੀ tractor ਤੇਰਾਂ ਸੌ ਘੰਟਾ ਚੱਲਿਆ ਹੋਊਗਾ ਜੀ।
ਦੋ ਹਜ਼ਾਰ ਵੀਹ ਮਾਡਲ ਆ।
ਮੀਟਰ ਦੀ ਪੇਂਟ ਦੀ ਗਰੰਟੀ ਹੋਊਗੀ ਇਹਦੀ ਵੀ।
ਠੀਕ ਹੈ ਜੀ, ਤੇਰਾਂ ਸੌ ਘੰਟਾ ਕੰਪਨੀ ਰਿਕਾਰਡ ਨਾਲ ਚੱਲਿਆ, ਮੀਟਰ ਬੈਕ ਦੀ ਗਾਰੰਟੀ ਆ।
ਦੋ ਇਹਦੇ ਟਾਇਰ ਪਚਾਸੀ ਤੋਂ ਨੱਬੇ ਪੈਸੇ ਟਾਇਰ ਹੋਣਗੇ ਜੀ ਚਾਰੇ ਨਾਲ ਦੇ।
ਚਾਰੇ ਟਾਇਰ ਪਚਾਸੀ ਤੋਂ ਨੱਬੇ ਪੈਸੇ ਟਾਇਰ ਆ,
ਹਾਂਜੀ, tractor ਟਰਾਲੀ ਤੇ ਚੱਲਿਆ ਹੋਵੇ ਤਾਂ ਵੀ ਫੁੱਲ ਗਰੰਟੀ ਹੈ ਜੀ, ਨਗਦ ਕੈਸ਼ ਦਾ।
ਨਗਦ ਕੈਸ਼ ਦਾ ਲੋਨ ਹੋ ਜਾਊਗਾ।
ਲੋਨ ਹੋ ਜਾਊਗਾ ਜੀ ਇਹਦੇ ਤੇ, ਮੰਨ ਨੀਅਰ ਅਬਾਊਟ ਮੰਨ ਕੇ ਚਲੋ ਸਾਢੇ ਕੁ ਚਾਰ ਲੱਖ ਰੁਪਏ ਲੋਨ ਵੀ ਇਹਦੇ ਤੇ ਹੋ ਜਾਊਗਾ।
ਠੀਕ ਹੈ ਜੀ। ਸਾਈਡ ਗੇਅਰ ਆ, ਬਾਕੀ ਰੰਗ ਪੇਂਟ ਦਾ ਸਾਰਾ ਰੀਜਨਲ ਆ।
ਹਾਂਜੀ, ਸੱਤ ਸੌ ਪੰਜਾਹ ਡੀ I show ਦੇ ਵਿੱਚ ਜੀ, ਸਿਕੰਦਰ ਮਾਡਲ ਹੈ ਜੀ।
ਸਿਕੰਦਰ ਮਾਡਲ ਦਾ ਡੀ I show ਦੇ ਵਿੱਚ tractor ਆ।
ਹਾਂਜੀ, ਇਹਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਪੈਂਹਠ ਹਜ਼ਾਰ ਜੀ।
ਬਾਕੀ ਇਹਦੀ ਡਿਮਾਂਡ ਕੀ ਹੈ ਜੀ? ਪੰਜ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂਜੀ, ਹੋ ਜਾਊਗਾ ਜੀ।
ਤੇ ਜਿਵੇਂ ਏਜੰਸੀ ਚੋਂ ਸਮਾਨ ਉਹਦਾ ਪੂਰਾ ਕਰਕੇ ਦਿਓਗੇ?
ਹਾਂਜੀ, ਸਾਰਾ ਸਮਾਨ ਹੈ ਹੀ ਪੂਰਾ ਜੀ ਇਹਦਾ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ ਜੀ।
ਠੀਕ ਹੈ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਪੂਰਾ। ਠੀਕ ਹੈ ਜੀ, ਲੋਨ ਇਹ 'ਤੇ ਵੀ ਹੋ ਜਾਊਗਾ।
ਲੋਨ ਹੋ ਜਾਊਗਾ ਜੀ।
ਅੱਗੇ ਆ ਗਿਆ ਜੀ ਪੰਜ ਸੌ ਪਚਵੰਜਾ ਅਰਜਨ, ਇਹ ਕਿਹੜਾ ਮਾਡਲ ਆ ਬਾਈ?
ਹਾਂਜੀ, ਇਹ ਦੋ ਹਜ਼ਾਰ ਦੇ ਅਠਾਰਾਂ ਮਾਡਲ tractor ਹੈ ਜੀ ਤੇ ਇਹ ਸੋਲਾਂ ਦੇ ਟਾਇਰਾਂ ਦੇ ਵਿੱਚ ਹੈ ਜੀ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਵਾਲਾ, ਪੰਜਾਬ ਨੰਬਰ ਆ, ਓਰੀਜਨਲ ਸੈਂਟਰ ਗੇਅਰ ਆ,
ਸੈਂਟਰ ਗੇਅਰ ਦਾ ਜੀ ਤੇ ਡਬਲ, ਹਾਂ, ਰੀਜਨਲ ਸੈਂਟਰ ਗੇਅਰ ਦਾ ਤੇ ਡਬਲ ਡਿਸਟ੍ਰੀਬਿਊਟਰ ਲੱਗਾ ਹੋਇਆ ਜੀ, ਫਾਈਬਰ ਛਤਰੀ ਲੱਗੀ ਹੋਈ ਆ।
ਫਾਈਬਰ ਹੁੱਡ ਆਈ ਜਿਵੇਂ ਆਪਾਂ ਵੀਡੀਓ 'ਚ ਵਿਖਾਈ ਸਾਰਾ ਸਮਾਨ ਆਈ ਮਿਲੂਗਾ।
ਹਾਂਜੀ, ਇਹ tractor ਪੰਦਰਾਂ ਸੌ ਘੰਟਾ ਚੱਲਿਆ ਹੋਊਗਾ, ਇੰਜਨ ਗੇਅਰ ਦੀ ਖੁੱਲ੍ਹੇ ਦੀ ਗਰੰਟੀ ਇਹਦੀ ਵੀ ਹੋਊਗੀ।
ਠੀਕ ਹੈ ਜੀ, ਇਹਦੀ ਵੀ ਫੁੱਲ ਗਾਰੰਟੀ ਆ, ਓਰੀਜਨਲ ਸੈਂਟਰ ਗੇਅਰ ਆ tractor, ਬਾਕੀ
ਹਾਂਜੀ, ਇੰਜਨ ਖੁੱਲ੍ਹਾ ਹੋਵੇ, ਗੇਅਰ ਖੁੱਲ੍ਹਾ ਹੋਵੇ, ਕਲੱਚ ਖੁੱਲ੍ਹਾ ਹੋਵੇ, ਹਾਂਜੀ, ਫੁੱਲ ਗਰੰਟੀ ਹੋਊਗੀ।
ਫੁੱਲ ਗਾਰੰਟੀ ਆ।
ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ ਜੀ, ਵਾਹ ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹੋ ਸਮਾਨ ਪੂਰਾ,
ਇਹਦੇ ਤੇ ਵੀ ਲੋਨ ਹੋ ਜਾਊਗਾ ਵੀ, ਇਹ ਵੀ ਫਸਟ ਓਨਰ ਦਾ, ਨਗਦ ਕੈਸ਼ ਦਾ ਜੀ।
ਨਗਦ ਕੈਸ਼ ਆ, ਫਸਟ ਓਨਰ ਆ। ਲੋਨ ਇਹ ਤੇ ਕਿੰਨੇ ਪੈਸਿਆਂ ਦਾ ਹੋ ਜਾਊਗਾ ਬਾਈ?
ਇਹਦੇ ਤੇ ਮੰਨ ਕੇ ਚੱਲੋ ਜੀ ਨੀਅਰ ਅਬਾਊਟ ਚਾਰ ਲੱਖ ਰੁਪਈਆ ਜੀ, ਪੌਣੇ ਕੁ ਚਾਰ, ਚਾਰ ਪੌਣੇ ਚਾਰ, ਚਾਰ ਪੌਣੇ ਚਾਰ।
ਚਾਰ ਕੁ ਲੱਖ ਦਾ। ਤੇ ਡਿਮਾਂਡ ਕੀ ਹੈ ਇਹਦੀ?
ਡਿਮਾਂਡ ਇਹਦੀ ਹੈਗੀ ਸਾਢੇ ਪੰਜ ਲੱਖ ਰੁਪਈਆ
ਸਾਢੇ ਪੰਜ ਲੱਖ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਓਗੇ।
ਮੌਕੇ ਤੇ। ਹਾਂਜੀ ਹਾਂਜੀ
ਠੀਕ ਹੈ ਜੀ। ਅੱਗੇ ਆ ਗਿਆ ਜੀ ਛੱਤੀ ਤੀਹ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਹੈ, ਟੀ ਐਕਸ ਪਲੱਸ, ਪਚਵੰਜਾ ਹਾਰਸ ਪਾਵਰ ਵਾਲਾ ਪਲੱਸ।
ਠੀਕ ਆ, ਪਲੱਸ ਟੌਪ ਮਾਡਲ,
ਹਾਂਜੀ, ਟੌਪ ਮਾਡਲ ਹੈ ਜੀ। ਇਹ tractor ਜੈਨੂਅਨ ਚੱਲਿਆ ਜੀ ਇੱਕੀ ਸੌ ਘੰਟਾ, ਕੰਪਨੀ ਰਿਕਾਰਡ ਏਜੰਸੀ ਚੈੱਕ ਕਰਾ ਸਕਦਾ।
ਕੰਪਨੀ ਰਿਕਾਰਡ ਨਾਲ। ਠੀਕ ਹੈ ਜੀ,
ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ ਤੇ ਯੂਜੀ ਗੇਅਰ ਵਾਲਾ, ਵੱਡੇ ਗੇਅਰ ਵਾਲਾ ਜੀ।
ਵੱਡੇ ਗੇਅਰ ਵਾਲਾ ਟਾਇਰ ਇਹਦੇ।
ਟਾਇਰ ਇਹਦੇ ਹੈਗੇ ਆ ਜੀ ਕੋਈ ਪਝੱਤਰ ਪਰਸੈਂਟ ਹੈ ਜੀ, ਅਗਲੇ ਨੱਬੇ ਪੈਸੇ ਆ, ਪਿਛਲੇ ਪਝੱਤਰ ਪਰਸੈਂਟ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਫਸਟ ਓਨਰ ਦਾ, ਇਹਨੂੰ ਲਿਫਟ ਤੇ ਵੱਡਾ ਜੈਕ ਵੀ ਲੱਗਾ ਹੋਇਆ ਜੀ।
ਠੀਕ ਹੈ ਬਾਈ ਜੀ, ਬਾਕੀ ਸਮਾਨ ਇਹਦੇ ਨਾਲ ਵੀ ਪੂਰਾ, ਕੰਪਨੀ ਰਿਕਾਰਡ ਨਾਲ tractor ਚੱਲਿਆ ਵਿਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਹਾਂਜੀ, ਸਮਾਨ ਇਹਦੇ ਨਾਲ ਵੀ ਪੂਰਾ ਜੀ ਸਾਰਾ, ਕੰਪਨੀ ਰਿਕਾਰਡ ਨਾਲ ਚੱਲਿਆ ਹੋਊਗਾ ਜੀ, ਫੁੱਲ ਗਰੰਟੀ ਹੈ ਜੀ।
ਗੱਲ ਕਰੀਏ ਡਿਮਾਂਡ ਬਾਈ?
ਇਹਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਕਰ ਦਿਓਗੇ ਮਾਨਤਾਨ?
ਹਾਂਜੀ ਹਾਂਜੀ, ਜ਼ਰੂਰ ਕੀਤਾ ਜਾਊਗਾ ਜੀ।
ਠੀਕ ਹੈ ਜੀ, ਇਹ ਤੇ ਵੀ ਲੋਨ ਹੋ ਜਾਊਗਾ।
ਹਾਂ, ਲੋਨ ਹੋ ਜਾਊਗਾ ਜੀ।
ਹੈਂ। ਇਹ ਬਾਈ ਜਿਹੜੇ ਸਾਰੇ tractor ਵਿਖਾਏ, ਬਾਕੀ ਤੁਸੀਂ ਦੱਸ ਦਿਓ ਇਹ ਕਿਹੜੇ ਪਿੰਡ ਵਿਕਾਊ ਹੈ ਜੀ?
ਇਹ ਹੈਗਾ ਜੀ ਪਿੰਡ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਸ੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ ਪਹਿਲਾ ਪਿੰਡ ਆਉਂਦਾ ਜੀ ਝੋਕ ਹਰੀਹਰ।
ਠੀਕ ਹੈ ਜੀ। ਠੀਕ ਹੈ ਜੀ, ਨੰਬਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਸੌ ਬਿਆਲੀ ਛੱਬੀ ਛੇ ਸੌ ਵੀਹ ਜੀ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਤੁਸੀਂ ਕਰਨਾ।
ਫੁੱਲ ਕੀਤਾ ਜਾਊਗਾ, ਜਿਹੜਾ ਸਕਰੀਨਸ਼ਾਟ ਨਾਲ ਲੈ ਕੇ ਆਊਗਾ ਉਹਦਾ ਮਾਨਤਾਨ ਪੂਰਾ ਕੀਤਾ ਜਾਊਗਾ ਜੀ।
ਠੀਕ ਹੈ ਬਾਈ, ਧੰਨਵਾਦ ਜੀ।